ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ 24 ਮਾਰਚ 2025 ਦੇ ਬਲੌਗ ਵਿੱਚ। ਪੰਜ ਚਾਰ ਪੰਜ ਜਾਨਵਰ ਦਿਖਾਵਾਂਗੇ, ਇਕੱਲੇ ਇਕੱਲੇ ਡਿਟੇਲ ਦੇਵਾਂਗੇ, ਮੋਟੀ ਮੋਟੀ ਓਵਰਵਿਊ ਜੀ ਦਿਖਾ ਦੇਣੀ, ਕੋਈ ਪ੍ਰੋਫੈਸ਼ਨਲ ਵੀਡੀਓ ਨਹੀਂ, ਬਸ ਇੱਕ ਦਿਖਾਉਂਦਿਆਂ ਦੀ ਆਪਾਂ ਵੀਡੀਓ ਬਣਾ ਦੇਣੀ ਆ ਜਾਨਵਰ ਦਿਖਾਉਂਦਿਆਂ ਦੀ। ਪਹਿਲਾਂ ਸਵਾਗਤ ਆ ਸਾਰੇ ਭਰਾ Baba Jita Stud Farm YouTube channel ਤੇ ਫੇਸਬੁੱਕ ਪੇਜ ਤੇ। ਜਿਹੜੇ ਭਰਾ ਜੁੜੇ ਹੋਏ ਆ, ਵੀਡੀਓ ਦੇਖਦੇ ਆ, ਧੰਨਵਾਦ ਆ ਤੁਹਾਡੇ ਸਾਰਿਆਂ ਦਾ। ਤੇ ਸਭ ਤੋਂ ਪਹਿਲਾਂ ਬੱਚੀ ਚੈੱਕ ਕਰੋ, 15 ਮਹੀਨਿਆਂ ਦੀ ਹੋਈ ਹੈ ਜੀ, ਆਲੀਸ਼ਾਨ ਲਾਈਨ ਦੀ ਹੈ ਜੀ, ਮੱਥੇ ਸਿਰਫ ਫੁੱਲ ਆ, ਪੂਰਾ ਵੱਡਾ ਸੋਹਣਾ ਫੁੱਲ, ਪਰ ਗਰਦਨ ਦੀ ਬਣਾਵਟ ਜਿਹੜੀ ਬਰੀਕੀਆਂ ਬਣਤਰਾਂ ਮਾਰਵਾੜੀਆਂ ਪੂਰੀਆਂ ਚੰਗੀਆਂ, ਪੁੱਠਾ ਪਾਠਾ ਐਨ ਪੂਰਾ ਸੋਹਣਾ ਪਿਆ। ਨਾਲ ਚਮੜੀ ਦੀ ਜਿਹੜੀ ਸੰਭਾਲ ਆ, ਆਪਾਂ ਕਹਿ ਦਿੰਦੇ ਗਰੂਮਿੰਗ ਕੀਤੀ ਪੂਰੀ ਟੌਪ ਦੀ ਆ, ਚਾਹੇ ਸਫਾਈ ਇੰਨੀ, ਚਾਹੇ ਮੂੰਹ ਆਪਦਾ ਦੇਖ ਲਈ ਵਿੱਚ ਦੀ, ਪਰ ਪੁੱਠਾ, ਲੈਂਥ, ਗਰਦਨ, ਕੰਨ ਕੰਡੀਸ਼ਨ ਪੂਰੀ ਓਕੇ ਹੈ, ਕੋਈ ਬਾਲ ਭੌਰੀ ਵੱਲੋਂ ਗਲਤ ਨਹੀਂ, ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂ ਹੈ ਇਹ 'ਚ। ਕਾਲਾ ਰੰਗ ਆ ਜੀ, 60 ਦੇ ਲਗਭਗ ਇਹਦੀ ਬੱਚੀ ਦੀ ਹਾਈਟ ਹੋਈ ਖੜੀ ਹੈ। ਲੈਂਥ ਲੁੰਥ ਦੇਖੋ ਕਿੰਨੀ ਚੰਗੀ ਹੈ, ਗਰਦਨ ਦੇਖੋ ਕਿੰਨੀ ਲੰਮੀ, ਕੰਨ ਪੂਰਾ ਬਰੀਕ ਕੰਨ ਲੱਗਿਆ, ਮੱਥੇ ਫੁੱਲ ਤੇ ਬਾਲ ਭੌਰੀਆਂ ਦੀ ਜਮਾਂ ਸਾਫ਼। ਨੰਬਰ 2 ਤੇ ਆ ਮੱਝੂ ਕੇ ਵਾਲੀ ਘੋੜੀ ਚੈੱਕ ਕਰੋ, 4 4.25 ਸਾਲ ਉਮਰ ਹੈ ਜੀ, 60 ਇੰਚ ਹਾਈਟ ਆ, ਤੋਰਾ ਤੂਰਾ ਬਹੁਤ ਹੈ ਜੀ, ਤੁਰਦੇ ਵਾਲੀ ਮੈਂ ਕਲਿੱਪ ਲਾਉਣਾ ਸਾਈਡ ਤੇ, ਦੇਖੋ ਲੈਂਥ ਇਹਦੀ ਵੀ ਸੋਹਣੀ ਆ, ਮੌਕੇ ਤੇ ਹੀਟ ਕੱਢੀ ਖੜੀ ਆ। ਤੁਸੀਂ ਜੈਰਾਜ, ਗੁਰਦਿੱਤ ਜਾਂ ਫਤਿਹ ਜਿਹੜੇ ਤੋਂ ਤਿੰਨਾਂ 'ਚੋਂ ਮਰਜ਼ੀ ਮੇਟ ਕਰਵਾ ਸਕਦੇ ਆ। ਨੁਕਰਾ ਤੋਂ ਭਰਾਈ ਨੁਕਰਾ ਬੱਚੇ ਦੇਣ ਦੇ ਚਾਂਸ ਆ, ਨੀਲੇ ਤੋਂ ਭਰਾਈ ਨੀਲੇ ਤੋਂ ਦੇਣ ਦੇ ਚਾਂਸ ਆ, ਕਾਲੇ ਤੋਂ ਭਰਾਈ ਕਾਲੇ ਤੋਂ ਦੇਣ ਦੇ ਚਾਂਸ। ਜੇ ਤੁਹਾਡੀ ਨਜ਼ਰ 'ਚ ਹੋਰ ਕੋਈ ਵੀ ਘੋੜਾ ਤਾਂ ਤੁਸੀਂ ਉਹ ਤੋਂ ਵੀ ਭਰਾ ਸਕਦੇ ਆ, ਪਰ ਜੇ ਆਪਣੇ ਵਾਲਿਆਂ ਤੋਂ ਭਰਾਉਣੇ ਹੋਏ ਤਾਂ ਫ੍ਰੀ ਆਫ ਕਾਸਟ, ਮੰਨ ਲਓ ਕੋਈ ਫੀਸ ਨਹੀਂ ਲੱਗੂ, ਫ੍ਰੀ ਘੋੜਾ ਛੱਡਾਂਗੇ। ਜਿੰਨਾ 51 51,000 ਰੁਪਈਆ ਫੀਸ ਵੀ ਆਪਣੇ ਘੋੜਿਆਂ ਦੀ, ਉਹ ਵੀ ਫ੍ਰੀ ਛੱਡਾਂਗੇ। ਬਾਕੀ ਜਿਹੜਾ ਰੰਗ ਬਹੁਤ ਚੰਗਾ। ਨੰਬਰ 3 ਤੇ ਆ ਵਛੇਰੀ ਚੈੱਕ ਕਰੋ, ਘੋੜੀ ਦਾ ਭੁਲੇਖਾ ਨਾ ਖਾ ਜਾਇਓ ਦੋਸਤੋ। ਵਛੇਰੀ ਆ ਹਜੇ, ਮਹੂਆ ਰੰਗ ਆ, ਪੰਜ ਕਲਿਆਣ ਆ, ਕੁੰਡੀ ਵਾਲਾ ਕੰਨ ਆ, ਮੱਥੇ ਪਟਾ, ਚਾਰ ਪੈਰ ਚਿੱਟੇ, ਪੁੱਠਾ ਪਾਠਾ ਬਹੁਤ ਸੋਹਣਾ, ਤੁਰਦੀ ਵੀ ਬਹੁਤ ਸੋਹਣਾ। ਹਜੇ 2 2.25 ਸਾਲ ਦੀ ਹੋਈ ਆ, ਦੋ ਦੰਦ ਲੱਗਦੀ ਆ ਬੱਚੀ, 60 ਦੇ ਲਗਭਗ ਹਾਈਟ ਆ ਜੀ। ਪਰ ਜਿਹੜੀ ਬੋਨ ਸਟਰਕਚਰ ਆ, ਆਪਾਂ ਕਹਿ ਦਈਏ ਮਜ਼ਬੂਤੀ ਆ, ਪੈਰਾਂ ਦੀ ਲਾ ਲਈਏ ਚਾਹੇ ਪੁੱਠੇ ਦੀ ਲਾ ਲਈਏ, ਪੂਰੀ ਡਬਲ ਆ। ਮਾਲਕਾਂ ਨੇ ਤਾਂ ਦੇਵਲੀ ਲਾਈਨ 'ਚੋਂ ਦੱਸਿਆ, ਕੋਈ ਆਪਣੇ ਕੋਲ ਕੋਈ ਪ੍ਰੂਫ ਨਹੀਂ, ਅਨਨੋਨ ਮੰਨ ਕੇ ਦੇਵਾਂਗੇ। ਪਰ ਮਜ਼ਬੂਤੀ ਵਾਲੇ ਪੱਖ ਤੋਂ ਦੇਖੀਏ ਤਾਂ ਹੋ ਵੀ ਸਕਦਾ ਦੇਵਲੀ ਲਾਈਨ ਦੀ। ਇਹਦੀ ਡਿਟੇਲ ਜਿਹੜੀ ਮਊ ਆ ਉਹਦੀ ਬਾਅਦ ਚ ਦਿੰਦੇ ਹਾਂ, ਪਹਿਲਾਂ ਆਹ ਘੋੜੀ ਚੈੱਕ ਕਰੋ, 61 ਇੰਚ ਦੀ ਆ, ਮੱਥੇ ਇਹਦੇ ਵੀ ਸਿਰਫ ਫੁੱਲ ਆ, ਵਛੇਰੀ ਲਾ ਕੇ ਆਈ ਹੈ ਤਾਜੀ, ਮੌਕੇ ਤੇ ਖਾਲੀ ਆ, ਤੇ ਹਾਈਟ ਤੇ ਤੋਰਾ ਕਿਆ ਬਾਤਾਂ ਹੀ ਆ, ਸਾਰੀ ਚੀਜ਼ ਦਿਖਾਵਾਂ। ਪਹਿਲਾਂ ਤਾਂ ਇਹਦੀ ਮੈਂ ਦੇਖੋ ਤੁਰਦੀ ਤੁਰਦੀ ਨਾਰਮਲ ਵੀਡੀਓ ਲਿੱਸੀ ਜ਼ਰੂਰ ਆ ਦੋਸਤੋ, ਪਰ ਜਿਹੜੀ ਕੁਆਲਿਟੀ ਆ ਵੀਡੀਓ 'ਚ ਨਹੀਂ ਘੋੜੀ ਆਪਦੇ ਆਪ ਨੂੰ ਇੰਨਾ ਸ਼ੋਅ ਕਰਦੀ ਜਿੰਨਾ ਫਰੰਟ ਤੋਂ ਦੇਖਣ ਤੋਂ, ਕਹਿਣ ਦਾ ਮਤਲਬ ਫਰੰਟ ਤੋਂ ਬਾਹਲੀ ਜ਼ਿਆਦਾ ਚੰਗੀ ਆ, ਲੰਬੀ ਵੀ ਆ, ਪੈਰਾਂ ਪੂਰਾਂ ਦੀ ਵੀ ਸਹੀ ਆ, ਬਾਲ ਭੌਰੀਆਂ ਦੀ। ਦੋਸਤੋ ਜਿੰਨੇ ਵੀ ਆ ਵੀਡੀਓ ਜਾਨਵਰ ਦਿਖਾਏ ਆ ਜਾਂ ਜਿੰਨੇ ਆਪਣੇ ਫਾਰਮ 'ਤੇ ਖੜ੍ਹੇ, ਸਾਰੇ ਬਾਲ ਭੌਰੀਆਂ ਵੱਲੋਂ ਬਿਲਕੁਲ ਸਾਫ਼ ਆ। ਅਤੇ ਅੰਦਰ ਦੀਆਂ ਵੀ ਦੋ ਜਿਹੜੀਆਂ ਖਾਲੀ ਉਹ ਅੰਦਰ ਦੀਆਂ ਚੈੱਕ ਹੋਈਆਂ ਹੋਈਆਂ, ਅਤੇ ਜਿਹੜੀਆਂ ਗੱਭਣ ਉਹ ਆਪਾਂ ਤੁਹਾਨੂੰ ਚੈੱਕ ਪਾਸ ਹੋਈਆਂ ਉਹਨਾਂ ਨੂੰ ਗੱਭਣ ਕਵਾਂਗੇ। ਪਹਿਲਾਂ ਇੱਕ ਵਾਰ ਇਹਦੀ ਚਾਲ 'ਤੇ ਨਿਗਾਹ ਮਾਰਿਓ, ਫਿਰ ਇਹਦੇ ਬਾਰੇ ਹੋਰ ਦੱਸਦੇ ਹਾਂ। ਮੜਕ ਨਾਲ ਤੁਰਦੀ ਆ। ਬਾਈ ਆਪਣਾ ਹਰਦੀਪ ਪਹਿਲੇ ਦਿਨ ਬੈਠਾ ਸੀ ਅਤੇ ਦੇਖੋ ਚਾਲ ਚੁਲ ਆਪ ਹੀ ਦਿੰਦੀ, ਕੋਈ ਐਂ ਨਹੀਂ ਵੀ ਸਵਾਰ ਪ੍ਰੋਫੈਸ਼ਨਲ ਸਵਾਰ ਚਾਹੀਦਾ ਨਾ ਜਾਂ ਫੇਰ ਹੀ ਤੁਰੂ, ਜਿਹੜਾ ਮਰਜ਼ੀ ਸਵਾਰ ਬਹਿ ਜਾਏ ਇਹਨੇ ਤੁਰ ਹੀ ਪੈਣਾ।
ਸਾਊ ਠੰਡੀ ਆ, ਮੇਨ ਗੱਲ ਆ ਜਿਹੜੀ ਸਾਊ ਠੰਡੀ ਆ। ਬੱਚਾ ਬਹਿ ਗਿਆ ਤਾਂ ਬੱਚੇ ਵਾਲੀ ਚਾਲ ਚੱਲ ਪਊ, ਜੇ ਸਿਆਣਾ ਬਹਿ ਗਿਆ ਤਾਂ ਸਿਆਣੇ ਵਾਲੀ। ਤੇਜ਼ ਤੋਰਨ ਵਾਲਾ ਹੋਇਆ ਤੇਜ਼ ਤੁਰੂ, ਹੌਲੀ ਤੋਰਨ ਵਾਲਾ ਹੌਲੀ ਤੁਰੂ। ਮੱਥੇ ਸਿਰਫ ਫੁੱਲ ਆ ਦੋਸਤੋ, ਬਾਲ ਭਰੇ ਸਾਫ਼ ਆ, ਵਛੇਰੀ ਲਾ ਕੇ ਅੰਦਰ ਦੀ ਵੀ ਚੈੱਕ ਪਾਸ ਆ, ਸਾਫ਼ ਆ। ਸਵਾਰੀ ਸੂਰੀ ਨੂੰ ਸਾਊ ਠੰਡੀ ਆ ਤੇ 61 ਇੰਚ ਇਹਦੀ ਹਾਈਟ ਆ, ਲੈਂਥ ਲੁੰਥ ਸੋਹਣੀ ਆ, ਸੁੰਬ ਦਾ ਸਾਈਜ਼ ਵੀ ਸੋਹਣਾ। ਮੇਨ ਗੱਲ ਵੀ ਚਮਕ ਬਹੁਤ ਆ, ਪੱਕਾ ਰੰਗ ਨਹੀਂ ਤਾਂ ਆਹ ਦਿਨਾਂ 'ਚ ਆਪਾਂ ਦੇਖਦੇ ਆ ਆਪਣੇ ਕੋਲ ਵੀ ਜਿਹੜਾ ਕਾਲਾ ਰੰਗ ਉਹ ਰੰਗ ਬਦਲ ਜਾਂਦਾ ਜਾਨਵਰ, ਕਾਲੇ ਰੰਗ ਵਾਲਾ ਲਾਲੀ ਜੀ ਫੜ ਜਾਂਦਾ, ਕੋਈ ਲਾਲੀ ਨਹੀਂ, ਐਨ ਪੂਰੀ ਕਹਿ ਦਈਏ ਆਪਾਂ ਜੈਟ ਬਲੈਕ ਪਈ ਆ। ਤੇ ਆਹ ਵਛੇਰੀ ਦੀ ਆਪਣੇ ਡਿਟੇਲ ਰਹਿ ਗਈ, ਦੋ ਦੰਦ ਵਛੇਰੀ ਆ ਦੋਸਤੋ, ਦੋ ਦੰਦ ਦੀ ਮੈਲ ਲਾ ਲਈ, ਟੋਪੀਆਂ ਲਾ ਚੱਲੀ। 2.25 ਤੋਂ 2.5 ਸਾਲ ਦੇ ਵਿਚਾਲੇ ਇਹਦੀ ਉਮਰ ਹੋਊ। ਕੰਨ ਛੋਟਾ ਕੁੰਡੀ ਵਾਲਾ। ਤੇ ਆਹ ਨੁਕਰੀ ਵਛੇਰੀ ਜੈ ਮੰਗਲ ਦੋਸਤੋ, 5-6 ਮਹੀਨੇ ਉਮਰ ਆ ਜੀ। ਪੂਛ ਦੇ ਥੱਲੇ ਵੀ ਸੈਪਕਾ ਹੈ ਨਹੀਂ, ਲਿਬੜੀ ਜ਼ਰੂਰ ਪਈ ਆ। ਤੇ 5 ਤੋਂ 6 ਮਹੀਨੇ ਉਮਰ ਆ, ਪੁੱਠਾ ਪੱਠਾ ਬਾਡੀ ਬੁੱਡੀ ਇਹਦੀ ਬਹੁਤ ਸੋਹਣੀ ਆ। ਇਹਦੀ ਮੈਂ ਦੇਖਦਾ ਸਾਈਡ 'ਤੇ ਜੇ ਫੋਟੋਆਂ ਪਈਆਂ ਹੋਈਆਂ ਤਾਂ ਫੋਟੋਆਂ ਲਾਊਂ। ਤੇ ਤੋਰੇ ਤਾਰੇ ਦੀ ਮੰਨ ਲਓ ਜਿਹੜੀ ਟਰੋਟ ਆ ਉਹ ਬਹੁਤ ਚੰਗਾ ਇਹਦਾ। ਆਹ ਤਾਂ ਹੁਣ ਫਾਰਮ 'ਚ ਤੁਰੀ ਫਿਰਦੀ, ਜਦੋਂ ਫਾਰਮ 'ਚੋਂ ਬਾਹਰ ਕੱਢਦੇ ਆ ਇੱਕ ਵਾਰ ਨਖਰਾ ਜਿਹੜਾ ਦਿਖਾਉਂਦੇ ਆ, ਕਿਆ ਬਾਤਾਂ ਹੀ ਆ। ਤੇ ਆਹ ਜੈ ਮੰਗਲ ਬੱਚੀ ਹੈ ਜੀ, ਬਿੱਲੀਆਂ ਅੱਖਾਂ ਦੀ ਬੱਚੀ, ਦੋਨੇ ਨੁਕਰੀ ਵੀ ਬਿੱਲੀਆਂ ਅੱਖਾਂ ਦੀ, ਇਹ ਵੀ ਬਿੱਲੀਆਂ ਅੱਖਾਂ ਦੀ। ਇਹ ਦਿਲਬਾਗ ਰਾਣੀ ਦੀ ਪੋਤੀ ਹੈ, ਦਲਵੰਸ ਘੋੜੇ ਦੀ ਮਾਂ ਇਹਦੀ ਗੋਲਡਨ ਸਟਾਰ ਦੀ ਆ। ਤੇ ਜਿਹੜੀ ਇਹਦੀ ਦਾਦੀ ਆ ਉਹ ਗੋਲਡਨ ਸਟਾਰ ਦੀ ਮਾਂ ਵਿਕਾਸ ਦੀ। ਤੇ ਆਹ ਘੋੜੀ ਗੱਭਣ ਆ ਦੋਸਤੋ, 7 ਮਹੀਨੇ, ਮੱਥੇ ਪਟਾ, ਦੋ ਪੈਰ ਚਿੱਟੇ, ਸੱਤਾਂ ਤੋਂ ਉੱਤੇ 5 ਤਰੀਕ ਨੂੰ 8ਵਾਂ ਮਹੀਨਾ ਚੱਲ ਪੈਣਾ ਇਹਨੂੰ। ਇਹ ਬਾਈ ਗੋਲਟ ਵਾਲੇ ਟੈਂਕ ਘੋੜੇ ਤੋਂ ਗੱਭਣ ਹੈ ਜੀ, 60 ਇੰਚ ਹਾਈਟ ਆ। ਤੇ ਨੰਬਰ ਆਪਾਂ ਸਕਰੀਨ 'ਤੇ ਪਹਿਲਾਂ ਨੰਬਰ ਬੋਲਦੇ ਨੇ, ਜਿਹੜੇ ਵੀ ਭਰਾ ਦੇ ਜਿਹੜਾ ਜਾਨਵਰ ਚੱਲਦਾ ਸੰਪਰਕ ਕਰ ਲਿਓ। ਓਨਾ ਟਾਈਮ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ। ਧੰਨਵਾਦ।